ਚੋਰ ਨਾਲ ਕੁੱਤੀ ਰਲੀ ਹੋਈ ਹੈ।
ਹਾਂ,
ਮੈਂ ਜੀ ਖੁਦ ਮੈਂ ਆਮ ਆਦਮੀ ਪਾਰਟੀ ਦਾ ਹਲਕਾ ਭੁੱਚੋ ਦਾ ਜੁਆਇੰਟ ਸੈਕਟਰੀ ਹਾਂ ਜੀ।
ਮੌਤਾਂ ਹੋ ਰਹੀਆਂ ਚਿੱਟੇ ਦੇ ਨਾਲ, ਬਾਨਵੇਂ ਇਹਨਾਂ ਦੇ ਜਿਤਾ ਕੇ ਇਹਨਾਂ ਦੀ ਝੋਲੀ ਭਰਤੀ ਲੋਕ।
ਬਿਲਕੁਲ ਬਿਲਕੁਲ।
ਨਸ਼ਾ ਸੀਗਾ, ਉਹ ਸਾਡੇ ਪਿੰਡ 'ਚ ਅੱਗੇ ਨਾਲੋਂ ਵੀ ਹੋਰ ਵੱਧ ਗਿਆ ਜੀ।
ਉਹੀ ਜੇ ਹੁਣ ਕੋਈ ਆਪਦੇ ਹੱਕ ਮੰਗਦੇ ਆ, ਉਹੀ ਪੁਲਿਸ ਆ, ਉਹੀ ਡਾਂਗਾ ਤੇ ਉਹੀ ਕ- ਲੋਕਾਂ ਦੀਆਂ ਢੂੰਗਾ।
ਜਦੋਂ ਜਿਹੜੇ ਹਲਕੇ ਦਾ ਐਮਐਲਏ ਸੇਫ ਨਹੀਂ।
ਵੀ ਜਿਹੜੀ ਅਕਾਲੀ ਸਰਕਾਰ ਹੈ, ਉਹਨਾਂ ਨੇ ਬੂਝਾ ਲਾਇਆ ਤੇ ਜਿਹੜੀ ਕਾਂਗਰਸ ਸਰਕਾਰ ਆ, ਉਹਨੇ ਪਾਣੀ ਪਾਇਆ ਤੇ ਇਹਨਾਂ ਨੇ ਵਾੜ ਕਰਤੀ।
ਪਾਣੀ ਪਾਇਆ।
ਡਿਫਰੈਂਟ ਤਾਂ ਮੰਨ ਕੇ ਚਲੋ ਕੁਝ ਨਹੀਂ ਹੋਇਆ ਜੀ। ਸਾਡੇ ਮੰਨ ਕੇ ਚਲੋ ਕੋਈ ਵੀ ਲੀਡਰ ਆਊਗਾ, ਆ ਅਸੀਂ ਸੱਥ 'ਚ ਇੱਥੇ ਰੋਜ਼ ਬਹਿੰਦੇ ਆ ਜੀ, ਕੋਈ ਵੀ ਲੀਡਰ ਆਊਗਾ, ਬੇਸ਼ੱਕ ਆਮ ਆਦਮੀ ਪਾਰਟੀ ਦਾ ਹੋਵੇ, ਅਕਾਲੀ ਦਲ ਦਾ ਹੋਵੇ, ਬੀਜੇਪੀ ਦਾ, ਕੋਈ ਵੀ ਹੋਵੇ, ਹਰੇਕ ਲੀਡਰ ਨੂੰ ਸਵਾਲ ਜਵਾਬ ਹੋਣਗੇ ਜੀ।
ਜੀ।
ਵੀ ਜਿਹਦੇ ਭਗਵੰਤ ਮਾਨ ਬੈਠੂਗਾ ਕੁਰਸੀ ਦੇ ਉੱਤੇ, ਉਹਦੇ ਚੁੰਮਕ ਲੱਗੀ ਆ, ਕੋਈ ਮਰਜ਼ੀ ਬਹਿ ਜੇ, ਬੋਲੀ ਉਹਨਾਂ ਦੀ ਬੋਲ- ਬੋਲੂਗਾ।
ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਵੀਰ ਜੀ, ਨਾਂ ਕੀ ਆਪਣਾ?
ਗੁਰਵਿੰਦਰ ਸਿੰਘ ਜੀ।
ਗੁਰਵਿੰਦਰ ਗੁਰਵਿੰਦਰ ਸਿੰਘ ਜੀ, ਅਸੀਂ ਜਾਣਨਾ ਚਾਹੁੰਦੇ ਆ, ਦਰਸ਼ਕ ਜਾਣਨਾ ਚਾਹੁੰਦੇ, ਲੋਕ ਜਾਣਨਾ ਚਾਹੁੰਦੇ ਆ ਕਿ ਆਉਣ ਵਾਲੀਆਂ ਵੋਟਾਂ ਦੇ ਵਿੱਚ ਕਿਹੜੀ ਪਾਰਟੀ ਦਾ ਰੁਝਾਨ ਵੱਧ ਲੱਗ ਰਿਹਾ ਤੁਹਾਨੂੰ?
ਪਾਰਟੀ ਦਾ ਜੀ ਪਹਿਲਾਂ ਤਾਂ ਮੰਨ ਕੇ ਚੱਲੋ ਪਿਛਲੀ ਵਾਰ ਤਾਂ ਵੀ ਆਮ ਆਦਮੀ ਪਾਰਟੀ ਦਾ ਰੁਝਾਨ ਸੀਗਾ।
ਜੀ ਜੀ।
ਹੁਣ ਜੀ ਆ ਥੋੜ੍ਹਾ ਜਿਹਾ ਮਾਹੌਲ ਖਰਾਬ ਹੋਣ ਕਰਕੇ ਵਾਰਦਾਤਾਂ ਮੰਨ ਕੇ ਚੱਲੋ ਹ- ਹਰੇਕ ਏਰੀਏ 'ਚ ਵਾਰਦਾਤਾਂ ਹੋਈ ਜਾਂਦੀਆਂ, ਉਹਦਾ ਕਰਕੇ ਹਜੇ ਤੱਕ ਅਸੀਂ ਮੰਨ ਕੇ ਚੱਲੋ ਥੋ ਥੋੜ੍ਹੇ ਦਿਨ ਹੋ ਗਏ ਲੱਖਾ ਸਿਧਾਣਾ ਵੀ ਆ ਕੇ ਗਿਆ, ਜਦੋਂ ਸਿਮਰਨਜੀਤ ਮ- ਮਾਨ ਵੱਲੋਂ ਚੋਣ ਲੜਨਗੇ, ਉਹਦਾ ਕਰਕੇ ਹਾਲੇ ਤੱਕ ਕਿਸੇ ਪਾਰਟੀ ਦਾ ਕੋਈ ਨਹੀਂ ਪਤਾ ਪਿੰਡ 'ਚ ਜੀ।
ਆਹ ਆਉਣ ਲੱਗੀਆਂ। ਜੀ ਜੀ। ਠੀਕ ਹੈ। ਹਰ ਇੱਕ ਪਾਰਟੀ ਆਪਣੇ ਵੱਲੋਂ ਪੂਰਾ ਜ਼ੋਰ ਲਾ ਰਹੀ ਹੈ ਕਿ ਸਾਡੀ ਪਾਰਟੀ ਅੱਗੇ ਆਵੇ, ਸਾਡੀ ਪਾਰਟੀ ਅੱਗੇ ਆਵੇ।
ਹਾਂਜੀ। ਹਾਂਜੀ।
ਪਰ ਹੁਣ ਜਿਹੜੀ ਮੌਜੂਦਾ ਸਰਕਾਰ ਜਿਹੜੀ ਚੱਲ ਰਹੀ ਹੈ, ਆਪਾਂ ਕਹਿ ਲਈਏ ਆਮ ਆਦਮੀ ਪਾਰਟੀ ਦੀ, ਤੁਹਾਨੂੰ ਕੀ ਉਹਦੇ ਵਿੱਚ ਫਰਕ ਲੱਗ ਰਿਹਾ ਹੈ, ਕੀ ਬਦਲਾਅ ਹੋਇਆ ਹੈ?
ਹਾਂਜੀ, ਨਹੀਂ, ਡਿਫਰੈਂਟ ਤਾਂ ਮੰਨ ਕੇ ਚਲੋ ਕੁਛ ਨਹੀਂ ਹੋਇਆ ਜੀ। ਅੱਗੇ ਨਾਲੋਂ ਮੰਨ ਕੇ ਚੱਲੋ ਨਸ਼ਾ ਸੀਗਾ, ਉਹ ਸਾਡੇ ਪਿੰਡ 'ਚ ਅੱਗੇ ਨਾਲੋਂ ਵੀ ਹੋਰ ਵੱਧ ਗਿਆ ਜੀ। ਠੀਕ ਹੈ, ਪਹਿਲਾਂ ਮੰਨ ਕੇ ਚੱਲੋ ਵੀ ਐਂ ਇੱਥੇ ਕ- ਕਿਤੇ ਨਹੀਂ ਮਿਲਦਾ ਸੀਗਾ, ਹੁਣ ਸਾ- ਸਾਡੇ ਪਿੰਡ 'ਚ ਹੀ ਬੁਰਾ ਹਾਲ ਆ, ਸਾਡੇ ਪਿੰਡ 'ਚ ਆਮ ਬੁਰਾ ਹਾਲ ਹੈ ਜੀ।
ਹੁਣ ਆਮ ਹੋ ਗਿਆ ਹੈ। ਹਾਂ, ਜਿਹੜੇ ਨੌਜਵਾਨ ਨੇ, ਅੱਗੇ ਇਹ ਚੀਜ਼ ਦੇਖਣ ਨੂੰ ਨਹੀਂ ਮਿਲਦੀ ਸੀ, ਪਰ ਹੁਣ ਦੇਖੀ ਜਾਵੇ ਹਰ ਗਲੀ, ਹਰ ਨੁੱਕਰ, ਹਰ ਦੇਖੀਏ ਸਿਵਿਆਂ ਦੇ ਵਿੱਚ ਕੀ ਜਾਂ ਕਿਤੇ ਜਿੱਥੇ ਕੋਈ ਜਗ੍ਹਾ ਦੇ ਵਿੱਚ ਕੋਈ ਆਉਣ ਜਾਣ ਨਹੀਂ ਹੁੰਦਾ, ਉੱਥੇ ਬਹੁਤ ਸਾਰੇ ਨੌਜਵਾਨ ਦੇ ਟੀਕੇ ਜਿਹੜੇ ਸੁੱਟੇ ਹੋਏ, ਕੈਪਸੂਲ, ਸ਼ੀਸ਼ੀਆਂ, ਬੜੀਆਂ ਜਿਹੜੀਆਂ ਚੀਜ਼ਾਂ ਆਪਾਂ ਨੂੰ ਮਿਲਣ ਨੂੰ ਮਿਲਦੀਆਂ ਨੇ।
ਹੁਣ ਤੁਸੀਂ ਬਾਹਲੀ ਦੂਰ ਨਾ ਬਾਹਲੀ ਦੂਰ ਨਾ ਉਹ ਕਰੋ ਜੀ, ਜਦੋਂ ਜਿਹੜੇ ਹਲਕੇ ਦਾ ਐਮਐਲਏ ਸੇਫ ਨਹੀਂ, ਉਹਦੇ ਆਪਾਂ ਕੀ ਉਹ ਕਰਾਂਗੇ ਜੀ।
ਹਾਂਜੀ।
ਮੰਨ ਕੇ ਚੱਲੋ ਪਰਸੋਂ ਦੀ ਗੱਲ ਹੈ ਜੀ, ਭੁੱਚੋ ਮੰਡੀ ਚੌਂਕੀ ਦੇ ਮੂਹਰੇ ਬਿਲਕੁਲ ਧਰਨਾ ਮੰਨ ਕੇ ਚੱਲੋ ਵੀ ਲੱਗਿਆ ਹੋਇਆ ਸੀਗਾ ਮੰਡੀ ਵਾਸੀਆਂ ਦਾ।
ਜੀ। ਹਾਂ। ਜੀ ਜੀ।
ਉੱਥੇ ਐਮਐਲਏ ਸਾਹਿਬ ਆਏ ਤੇ ਤਿੰਨ ਚਾਰ ਬੰਦੇ ਫੋਰਚੂਨਰ ਸੀਗੀ, ਇੱਕ ਉਹਨਾਂ ਕੋਲ ਨੋਵਾ ਸੀਗੀ, ਤੇ ਮੰਨ ਕੇ ਚਲੋ ਜਿਸ ਟਾਈਮ ਦੇ ਵਿੱਚ ਚੋਣ ਜਾਬਤਾ ਲੱਗਿਆ ਹੋਇਆ, ਮੰਨ ਕੇ ਚਲੋ ਵੀ ਸਾਰਾ ਅਸਲਾ ਜਮ੍ਹਾਂ ਗਾ, ਫੇਰ ਵੀ ਫੇਰ ਵੀ ਲਾਇਸੈਂਸ ਹਥਿਆਰ ਕਿੱਥੋਂ ਆਏ ਉਹਨਾਂ ਕੋਲੇ?
ਹੂੰ। ਹਾਂ। ਹੂੰ, ਲੱਗਿਆ ਹੋਇਆ ਜ਼ਬਤ ਹੈ। ਕੋਲ ਇਹੀ ਤਾਂ ਗੱਲ ਕਰ ਰਹੇ ਨਾ, ਕਿਉਂਕਿ ਜਿਹੜਾ ਸਿਸਟਮ ਹੈ ਕਿੰਨੇ ਸਾਲਾਂ ਤੋਂ ਬਾਅਦ ਦੇਖਦੇ ਆ ਰਹੇ ਹਾਂ, ਪੁਰਾਣੀਆਂ ਸਰਕਾਰਾਂ ਦੇ ਵਿੱਚ ਵੀ, ਮੌਜੂਦਾ ਸਰਕਾਰ ਦੇ ਵਿੱਚ ਵੀ, ਜਿਹੜੀਆਂ ਆਮ ਜਿਹੜੀਆਂ ਵਾਰਦਾਤਾਂ ਪਹਿਲਾਂ ਵੀ ਦੇਖਣ ਨੂੰ ਮਿਲਦੀਆਂ ਸੀ, ਅੱਜ ਵੀ ਦੇਖਣ ਨੂੰ ਮਿਲ ਰਹੀਆਂ ਨੇ। ਕਿਉਂਕਿ ਜਿੰਨਾ ਕੁ ਲੋਕਾਂ ਨੇ ਇਹ ਸਰਕਾਰ ਦੇ ਉੱਤੇ ਆਪਣਾ ਹੱਕ ਜਤਾਇਆ ਸੀ ਜਾਂ ਇਹਨਾਂ ਨੇ ਉਮੀਦ ਲਾਈ ਸੀ ਕਿ ਜਿਹੜੀ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਹੈ ਕੁਛ ਨਾ ਕੁਛ ਸਾਡੇ ਲਈ ਕਰੂਗੀ, ਮਾਹੌਲ ਚੇਂਜ ਹੋਊਗਾ, ਨਸ਼ਿਆਂ ਦੇ ਵਿੱਚ ਕਮੀ ਆਊਗੀ, ਪਰ ਉਹ ਚੀਜ਼ਾਂ ਸਾਨੂੰ ਅੱਜ ਤੱਕ ਦੇਖਣ ਨੂੰ ਨਹੀਂ ਮਿਲ ਰਹੀਆਂ।
ਹਾਂਜੀ, ਉਹ ਬਿਲਕੁਲ ਤੁਹਾਡੀ ਗੱਲ ਸਹੀ ਹੈ ਜੀ। ਮੰਨ ਕੇ ਚੱਲੋ ਦੋ ਸਾਲ ਹੋ ਗਏ ਸਰਕਾਰ ਬਣੀ ਨੂੰ ਜੀ, ਇਹਨਾਂ ਨੂੰ ਦੋ ਸਾਲਾਂ ਦੇ ਵਿੱਚ ਕੋ ਕੁਛ ਨਾ ਕੁਛ ਸੁਧਾਰ ਕਰਨਾ ਚਾਹੀਦਾ ਸੀਗਾ। ਜਿਵੇਂ ਇਹਨਾਂ ਨੇ ਮੰਨ ਕੇ ਚੱਲੋ ਇਹਨਾਂ ਦੇ ਵੀ ਇੱਕ ਤਰ੍ਹਾਂ ਦਾ, ਜਿਵੇਂ ਇਹਨਾਂ ਨੇ ਕਿਹਾ ਸੀ ਅਸੀਂ ਚੌਵੀ ਘੰਟਿਆਂ 'ਚ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਇਨਸਾਫ ਦੇਵਾਂਗੇ, ਉਹ ਵੀ ਇਹਨਾਂ ਤੇ ਮੰਨ ਕੇ ਚੱਲੋ ਧੱਬਾ ਹੀ ਇੱਕ ਤਰ੍ਹਾਂ ਦਾ।
ਬੇਅਦਬੀ ਦਾ ਹਾਂ ਇਨਸਾਫ ਲਾਵਾਂਗੇ। ਹਾਂ, ਉਹ ਵੀ ਇੱਕ ਪੈਂਡਿੰਗ ਹੀ ਪਿਆ ਕੇਸ, ਹਜੇ ਤੱਕ ਉਹਦਾ ਵੀ ਕੋਈ ਸੁਣਵਾਈ ਨਹੀਂ ਹੋਈ।
ਹਾਂ, ਉਹ ਉਹ ਵੀ ਕੇਸ ਪੈਂਡਿੰਗ ਪਿਆ। ਇਹਨਾਂ ਨੇ ਅੱਠ ਹਫ਼ਤਿਆਂ 'ਚ ਨਸ਼ਾ ਕਿਹਾ ਸੀਗਾ, ਉਹ ਉਦੋਂ ਦੁੱਗਣਾ ਹੋ ਗਿਆ ਜੀ।
ਜਿਹੜੇ ਵਾਅਦੇ ਕਰਨੇ ਬਹੁਤ ਸੌਖੇ ਨੇ ਜੀ ਸਟੇਜਾਂ ਤੇ ਖੜ੍ਹ ਕੇ, ਉਹ ਵਾਅਦੇ ਕਰਦੇ ਨੇ, ਪਰ ਜਦੋਂ ਮੌਕੇ ਤੇ ਸਰਕਾਰ ਬਣ ਜਾਂਦੀ ਹੈ ਫਿਰ ਉਹ ਵਾਅਦਿਆਂ ਤੋਂ ਭੱਜ ਜਾਂਦੇ ਨੇ, ਮੁੱਕਰ ਜਾਂਦੇ ਨੇ, ਫਿਰ ਉਹ ਕਈ ਜਿਹੜੇ ਲੀਡਰ ਹੈ ਕਿਸੇ ਦੇ ਹੱਥ ਨਹੀਂ ਆਉਂਦੇ।
ਹਾਂਜੀ ਹਾਂਜੀ ਹਾਂਜੀ। ਹੁਣ ਸਾਡੇ ਮੰਨ ਕੇ ਚੱਲੋ ਕੋਈ ਵੀ ਲੀਡਰ ਆਊਗਾ, ਆ ਅਸੀਂ ਸੱਥ 'ਚ ਇੱਥੇ ਰੋਜ਼ ਬਹਿੰਦੇ ਆ ਜੀ, ਕੋਈ ਵੀ ਲੀਡਰ ਆਊਗਾ, ਬੇਸ਼ੱਕ ਆਮ ਆਦਮੀ ਪਾਰਟੀ ਦਾ ਹੋਵੇ, ਅਕਾਲੀ ਦਲ ਦਾ ਹੋਵੇ, ਬੀਜੇਪੀ ਦਾ, ਕੋਈ ਵੀ ਹੋਵੇ, ਹਰੇਕ ਲੀਡਰ ਨੂੰ ਸਵਾਲ ਜਵਾਬ ਹੋਣਗੇ ਜੀ।
ਜੀ ਜੀ ਬਿਲਕੁਲ ਜੀ, ਇਹ ਬਣਦਾ ਵੀ ਹੈ ਕਿਉਂਕਿ ਜਨਤਾ ਨੇ ਆਪਣਾ ਕੀਮਤੀ ਵੋਟ ਦੇ ਕੇ ਜਿਹੜੀ ਸਰਕਾਰ ਬਣਾਈ ਹੁੰਦੀ ਹੈ ਤੇ ਜਨਤਾ ਦਾ ਹੱਕ ਬਣਦਾ ਹੈ ਵੀ ਜਿਹੜਾ ਕੋਈ ਲੀਡਰ ਆਉਂਦਾ ਹੈ ਉਹ ਤੋਂ ਆਪਣੇ ਹੱਕ ਦੇ ਜਿਹੜੇ ਸਵਾਲ ਉਹ ਪੁੱਛੇ ਜਾਣ, ਕਿਉਂਕਿ ਜਿਹੜੀ ਉਮੀਦਾਂ ਕਰਕੇ ਇਹ ਜਨਤਾ ਸਰਕਾਰ ਚੁਣਦੀ ਹੈ, ਨੁਮਾਇੰਦੇ ਚੁਣਦੀ ਹੈ, ਉਹ ਜਦੋਂ ਉਹਨਾਂ ਦੀਆਂ ਉਮੀਦਾਂ ਤੇ ਖਰੇ ਨਹੀਂ ਉਤਰਦੇ ਫਿਰ ਸਵਾਲ ਤਾਂ ਪੈਦਾ ਹੁੰਦੇ ਆ ਜੀ।
ਹਾਂਜੀ ਹਾਂਜੀ।
ਤੇ ਤੁਸੀਂ ਕਿਸੇ ਪਾਰਟੀ ਤੋਂ ਬਿਲੋਂਗ ਕਰਦੇ ਹੋ ਵੀ ਕਿਸੇ ਪਾਰਟੀ ਨੂੰ ਸਮਰਥਨ ਕਰਦੇ ਹੋ?
ਮੈਂ ਜੀ ਖੁਦ ਮੈਂ ਆਮ ਆਦਮੀ ਪਾਰਟੀ ਦਾ ਹਲਕਾ ਭੁੱਚੋ ਦਾ ਜੁਆਇੰਟ ਸੈਕਟਰੀ ਹਾਂ ਜੀ।
ਜੀ ਹਾਂਜੀ ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਬੂਟਾ ਸਿੰਘ, ਤੁੰਗ ਵਾਲੀ ਬਲਾਕ ਪ੍ਰਧਾਨ, ਭਾਰਤੀ ਕਿਸਾਨ ਡਕੌਂਦਾ।
ਅੱਛਾ, ਡਕੌਂਦਾ ਪਾਰਟੀ ਹੈ, ਠੀਕ ਹੈ ਜੀ। ਤੇ ਤੁਸੀਂ ਕੀ ਕਹਿਣਾ ਚਾਹੋਗੇ ਜਿਹੜੇ ਹੁਣ ਆਉਣ ਵਾਲੇ ਚੋਣਾਂ ਦਾ ਦੌਰ ਆ ਰਿਹਾ ਹੈ, ਵੋਟਾਂ ਆ ਰਹੀਆਂ ਨੇ, ਹੁਣ ਵੱਖੋ ਵੱਖਰੀ ਪਾਰਟੀਆਂ ਦੇ ਨੁਮਾਇੰਦੇ ਤੁਹਾਡੇ ਪਿੰਡ ਦੇ ਵਿੱਚ ਆਉਂਦੇ ਵੀ ਹੋਣਗੇ, ਆਏ ਵੀ ਹੋਣਗੇ, ਤੇ ਉਹਨਾਂ ਨੂੰ ਦੇਖ ਕੇ ਤੁਹਾਨੂੰ ਹੁਣ ਕੀ ਲੱਗ ਰਿਹਾ ਵੀ ਜਿਹੜੀ ਅਗਲੀ ਆਉਣ ਵਾਲੀ ਪਾਰਟੀ ਉਹ ਕਿਹੜੀ ਆ ਸਕਦੀ ਹੈ ਜਾਂ ਕਿਹੜੀ ਆਉਣੀ ਚਾਹੀਦੀ ਹੈ?
ਆਉਂਦੇ ਅਸਲ ਤਾਂ ਅਸੀਂ ਤਾਂ ਇਹ ਕਹਿੰਦੇ ਆ ਵੀ ਜਿਹੜੀ ਚੋਰ ਨਾਲ ਕੁੱਤੀ ਰਲੀ ਹੋਈ ਹੈ, ਚੋਰ ਨਾਲ ਕੁੱਤੀ ਇਹ ਰਲੀ ਹੈ ਵੀ ਜਿਹੜੇ ਲੋਕਾਂ ਨੂੰ ਆਸ ਸੀਗੀ ਦੋਨੇ ਅਕਾਲੀਆਂ ਤੋਂ, ਕਾਂਗਰਸ ਤੋਂ ਤੇ ਭਾਜਪਾ ਤੋਂ, ਲੋਕ ਇੰਨੇ ਦੁਖੀ ਸੀ, ਇੰਨੇ ਤਪੇ ਹੋਏ ਸੀਗੇ।
ਹਾਂਜੀ ਜੀ
ਕਿਉਂਕਿ ਤਪੇ ਕਿਉਂ ਸੀਗੇ? ਜਿਹੜੇ ਲੋਕਾਂ ਦੀਆਂ ਨੌਜਵਾਨਾਂ ਦੀਆਂ ਮਤਲਬ ਮੌਤਾਂ ਹੋ ਰਹੀਆਂ ਚਿੱਟੇ ਦੇ ਨਾਲ, ਬਾਨਵੇਂ ਇਹਨਾਂ ਦੇ ਜਿਤਾ ਕੇ ਇਹਨਾਂ ਦੀ ਝੋਲੀ ਭਰਤੀ, ਲੋਕਾਂ ਨੂੰ ਆਸ ਸੀਗੀ ਵੀ ਸਾਡੇ ਜਿਹੜੇ ਧੀ ਪੁੱਤ ਨੌਜਵਾਨੀ ਸਾਡੀ ਬਚ ਜੂਗੀ।
ਬਿਲਕੁਲ। ਬਿਲਕੁਲ। ਜੀ।
ਪਰ ਅਸੀਂ ਵਾਅਦੇ ਨਾਲ ਕਹਿ ਸਕਦੇ ਹਾਂ ਵੀ ਜਿਹੜੀ ਅਕਾਲੀ ਸਰਕਾਰ ਹੈ ਉਹਨਾਂ ਨੇ ਬੂਝਾ ਲਾਇਆ ਤੇ ਜਿਹੜੀ ਕਾਂਗਰਸ ਸਰਕਾਰ ਆ ਉਹਨੇ ਪਾਣੀ ਪਾਇਆ ਤੇ ਇਹਨਾਂ ਨੇ ਵਾੜ ਕਰਤੀ।
ਪਾਣੀ ਪਾਇਆ।
ਇਸ ਕਰਕੇ ਅਸੀਂ ਕੀ ਤੋਂ ਆਸ ਰੱਖ ਲਾਂਗੇ, ਕਿਹਨਾਂ ਤੋਂ ਉਮੀਦਾਂ ਰੱਖ ਲਾਂਗੇ? ਵੀ ਅਸੀਂ ਤਾਂ ਇਹ ਜਿਹੜੇ ਮਤਲਬ ਬਾਨਵੇਂ ਜਿਤਾ ਕੇ ਇਹਨਾਂ ਨੂੰ ਆਮ ਪਾਰਟੀ ਸਰਕਾਰ ਬਣਾਈ ਹੈ, ਉਹੀ ਚੀਜ਼ਾਂ ਉਹੀ ਉਹੀ ਜੇ ਹੁਣ ਕੋਈ ਆਪਦੇ ਹੱਕ ਮੰਗਦੇ ਆ, ਉਹੀ ਪੁਲਿਸ ਆ, ਉਹੀ ਡਾਂਗਾ ਤੇ ਉਹੀ ਲੋਕਾਂ ਦੀਆਂ ਢੂੰਗਾ।
ਜੀ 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 ਬਿਲਕੁਲ ਬਿਲਕੁਲ। ਮੈਂ ਕਹਿਣ ਦਾ ਮਤਲਬ ਇਹ ਹੈ ਜੀ, ਤੁਹਾਡੀ ਵੀ ਉਮਰ ਕਾਫੀ ਹੋ ਗਈ ਹੈ, ਜਦੋਂ ਤੋਂ ਮੇਰੀ ਵੀ ਸੁਰਤ ਸੰਭਲੀ ਹੈ, ਦੇਖਿਆ ਜਾਵੇ ਤਾਂ ਕੋਈ ਵਿਕਾਸ ਨਾਂ ਦੀ ਕੋਈ ਚੀਜ਼ ਇੱਥੇ ਅੱਜ ਤੱਕ ਆਈ ਨਹੀਂ। ਤੇ ਹੋ ਸਕਦਾ ਜਿਹੜੇ ਹਿਸਾਬ ਦੇ ਨਾਲ ਹੁਣ ਦੌਰ ਚੱਲ ਰਿਹਾ ਵੀ ਬਹੁਤ ਬੜੀ ਮੁਸ਼ਕਲ ਹੈ ਵੀ ਕੋਈ ਬਦਲਾਅ ਹੋਊਗਾ। ਕਿਉਂ? ਕਿਉਂਕਿ ਜਿਹੜੀ ਵੀ ਸਰਕਾਰ ਆਉਂਦੀ ਹੈ ਵਾਅਦੇ ਕਰਦੀ ਹੈ, ਉਹਨਾਂ ਵਾਅਦਿਆਂ ਤੋਂ ਮੁੱਕਰਦੀ ਹੈ, ਫਿਰ ਝੂਠਾਂ ਦੇ ਪੰਡ ਜਿਹੜੀ ਹੈ ਉਹ ਇਕੱਠੀ ਕਰਕੇ ਤੇ ਲੋਕਾਂ ਨੂੰ ਸੁਣਾਇਆ ਜਾਂਦਾ ਵੀ ਅਸੀਂ ਆਹ ਕਰਾਂਗੇ, ਉਹ ਵੀ ਕਰਾਂਗੇ, ਪਰ ਕੋਈ ਵੀ ਕਿਸੇ ਵੀ ਵਾਅਦੇ ਦੇ ਉੱਤੇ ਖਰਾ ਉਹ ਉਤਰਦਾ ਨਹੀਂ।
ਨਹੀਂ ਉਤਰਦਾ ਜੀ। ਖਰਾ ਤਾਂ ਇਹ ਹੈ ਜੀ, ਜਿਹੜੇ ਲੋਕ ਆ, ਸਾਡੀ ਜਨਤਾ, ਆਮ ਲੋਕਾਂ ਨੂੰ ਸੀਗਾ ਵਿਸ਼ਵਾਸ ਸੀਗਾ ਵੀ ਇਹ ਕੁਛ ਨਾ ਕੁਛ ਕਰਨਗੇ, ਪਰ ਸਾਡੀ ਜਿਹੜੀ ਨੌਜਵਾਨੀ ਹੈ ਕੁਛ ਤਾਂ ਚਿੱਟੇ ਦੀ ਭੇਟ ਚੜੀ ਜਾਂਦੀ ਹੈ ਤੇ ਕੁਛ ਸਾਡੀ ਜਿਹੜੀ ਨੌਜਵਾਨੀ ਬਾਹਰਲੇ ਵਿਦੇਸ਼ਾਂ 'ਚ ਤੁਰੀ ਜਾਂਦੀ ਹੈ, ਕਿਉਂਕਿ ਲੋਕਾਂ ਨੂੰ ਐਂ ਵੀ ਯਾਰ ਆਪਦੇ ਧੀ ਪੁੱਤ ਨੂੰ ਬਚਾ ਲਓ, ਇਹ ਜਿਹੜਾ ਸਾਡਾ ਮੁਲਕ ਆ, ਜਿਹੜਾ ਸਾਡੇ ਉਹ ਭਗਤ ਸਿੰਘ ਵਰਗਿਆਂ ਨੇ ਕੁਰਬਾਨੀਆਂ ਕੀਤੀਆਂ, ਸਾਡੇ ਗੁਰੂਆਂ ਨੇ, ਸਾਡੇ ਗੁਰੂ ਗੋਬਿੰਦ ਸਿੰਘ ਨੇ ਸਾਰਾ ਪਰਿਵਾਰ ਹੀ ਵਾਰਤਾ ਸਾਡੀ ਖਾਤਰ, ਪਰ ਅਸੀਂ ਉਹਨਾਂ ਦੀ ਉਹਨਾਂ ਦੀ ਮਤਲਬ ਬੋਲਣ ਜਿੰਨਾ ਕੁ ਬੋਲ ਸਕਦੇ ਹਾਂ ਉਹਨਾਂ ਦੀ ਦੇਣ ਹੈ ਇਹ।
ਜੀ ਜੀ ਬਿਲਕੁਲ ਜੀ,
ਪਰ ਜਿਹੜੇ ਸਾਡੇ ਉੱਥੋਂ ਦੇ ਹਾਕਮ ਆ, ਸਮੇਂ ਦੀਆਂ ਸਰਕਾਰਾਂ ਜਿਹੜੀਆਂ ਇੱਥੋਂ ਦੀਆਂ ਮੰਗ ਕਰ ਮਤਲਬ ਬੈਠੀਆਂ ਰਾਜਗੱਦੀ ਤੇ ਬਿਰਾਜਮਾਨ ਹੈ, ਸਾਨੂੰ ਪਹਿਲਾਂ ਹੀ ਪਤਾ ਸੀਗਾ ਵੀ ਜਿਹਦੇ ਭਗਵੰਤ ਮਾਨ ਬੈਠੂਗਾ ਕੁਰਸੀ ਦੇ ਉੱਤੇ ਉਹਦੇ ਚੁੰਮਕ ਲੱਗੀ ਆ, ਕੋਈ ਮਰਜ਼ੀ ਬਹਿ ਜੇ, ਬੋਲੀ ਉਹਨਾਂ ਦੀ ਬੋਲ ਬੋਲੂਗਾ।
ਜੀ
ਇੱਥੇ ਕਿਸਾਨ ਆਗੂ ਵੀ ਬਥੇਰੇ ਫਿਰਦੇ ਸੀਗੇ ਮੰਤਰੀ ਬਣਨ ਨੂੰ, ਪਰ ਨਹੀਂ, ਉਹਦੇ ਕੋਈ ਮਰਜ਼ੀ ਬਹਿ ਜੇ, ਕੋਈ ਇਮਾਨਦਾਰ ਬਹਿ ਜੇ, ਉੱਥੇ ਗੰਦਲ ਕੀ ਆਊਗਾ।
ਬਿਲਕੁਲ ਜੀ,
ਇਹ ਗੰਦਲਿਆ ਸਿਸਟਮ ਹੈ, ਉਹ ਸਿਸਟਮ ਹੈ ਜਿਹੜਾ ਸਾਡਾ ਇਹ ਨਹੀਂ ਕੁਛ ਸੁਧਾਰ ਹੋ ਸਕਦਾ। ਸੁਧਾਰ ਤਾਂ ਹੋਊਗਾ ਜੇ ਲੋਕ ਬੰਦ ਹੋਣਗੇ, ਕਿਸਾਨ ਮਜ਼ਦੂਰ ਅਸੀਂ ਇਕੱਠੇ ਹੋਵਾਂਗੇ, ਫਿਰ ਇਹਨਾਂ ਦੇ ਹਾਕਮਾਂ ਦੇ ਨੱਥ ਪਾ ਸਕੇ ਪਾ ਸਕੇ ਸਕਦੇ ਹਾਂ। ਪਰ ਬਦਲਾਵ ਜ਼ਰੂਰ ਹੋਇਆ। ਜਿਵੇਂ ਪਹਿਲਾਂ ਇਹਨਾਂ ਨੂੰ ਕਾਜੂ ਬਦਾਮ ਲੋਕ ਖਵਾਉਂਦੇ ਸੀ, ਕਿਸੇ ਪਾਰਟੀਆਂ ਦੇ ਲੋਕ ਆਉਂਦੇ ਸੀ ਸਾਡੇ ਪਿੰਡਾਂ ਦੇ ਵਿੱਚ, ਕੜਾਮ ਚੌਧਰੀ ਬੈਠੇ ਹੁੰਦੇ ਆ ਜਿਨ੍ਹਾਂ ਦੇ ਘਰਾਂ ਦੇ ਆ ਕੇ ਇਹਨਾਂ ਨੇ ਕਾਜੂ ਬਦਾਮ ਦੁੱਧ ਪੀਣਾ ਹੁੰਦਾ, ਪਰ ਉਹਨਾਂ ਤੇ ਹੁਣ ਲੰਘਦਾ ਨਹੀਂਗਾ, ਲੋਕਾਂ ਨੇ ਲੰਘਣੋਂ ਹਟਾਤਾ ਸੱਥਾਂ ਦੇ ਵਿੱਚ।
ਜੀ ਹਾਂਜੀ। ਹੂੰ ਹੁਣ ਹੁਣ ਸਵਾਲ ਹੀ ਐਵੇਂ ਦੇ ਪੁੱਛਦੇ ਆ।
ਸਵਾਲ ਲੋਕ ਕਰਨ ਲੱਗ ਗਏ ਵੀ ਸਾਡੇ ਨਾਲ ਵਾਅਦਾ ਕਰਿਆ ਸੀ, ਹੁਣ ਭਗਵੰਤ ਮਾਨ ਲਾ ਲਓ, ਇਹਨਾਂ ਨੇ ਹਜ਼ਾਰ ਹਜ਼ਾਰ ਰੁਪਏ ਸਾਡੇ ਮਾਵਾਂ ਨੂੰ ਕਿਹਾ ਸੀ ਵੀ ਵੋਟਾਂ ਪਾ ਕੇ ਸਾਨੂੰ ਰਾਜਗੱਦੀ ਤੇ ਬਿਰਾਜਮਾਨ ਕਰ ਦਿਓ, ਹਜ਼ਾਰ ਹਜ਼ਾਰ ਰੁਪਏ ਤੁਹਾਡੇ ਮਤਲਬ ਖਾਤਿਆਂ ਦੇ ਵਿੱਚ ਆ ਜਾਊਗਾ, ਪੱਚੀ ਸੌ ਰੁਪਏ ਉਹਨੂੰ ਪੈਨਸ਼ਨ ਮਿਲ ਜੂਗੀ, ਸੂਈ ਦਾ ਖਰਚਾ।
ਹਾਂ, ਜਿਹੜੀ ਹਾਂ ਰਸੋਈ ਦਾ ਖਰਚਾ ਜਿਹੜਾ ਉਹ ਕਦੇ ਦਿੱਤਾ ਜਾਊਗਾ,
ਹਾਂ, ਇਹ ਕੁਛ ਕੁਛ ਹੀ ਨਹੀਂ। ਹੁਣ ਕੈਪਟਨ ਹੈ, ਕੈਪਟਨ ਨੇ ਸਾਡਾ ਬੇੜਾ ਹੀ ਬਹਾਤਾ। ਉਹਨੇ ਬੈਠਣ ਸਾਰ ਇਹ ਕਹਿਤਾ, ਕਹਿੰਦਾ ਮੈਨੂੰ ਵੋਟਾਂ ਪਾ ਕੇ ਰਾਜਗੱਦੀ ਤੇ ਬਿਰਾਜਮਾਨ ਕਰ ਦਿਓ, ਸਾਰਾ ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਮਾਫ ਆੜ੍ਹਤੀਆਂ ਦਾ ਵੀ ਮੈਂ ਦੇ ਦੂੰਗਾ।
ਮੈਂ ਸਾਫ਼ ਕਰ ਦੂੰਗਾ। ਹਾਂ
ਜਿਹੜਾ ਅਸੀਂ ਮਾੜਾ ਮੋਟਾ ਭਰਦੇ ਸਾਡੇ ਲੋਕ ਕਿਸਾਨ ਉਹ ਵੀ ਗੰਦਲ ਗਏ, ਉਹ ਸਾਨੂੰ ਸਾਪਾ ਖੜਾ ਹੋ ਗਿਆ, ਕਿਉਂਕਿ ਕਿਸੇ ਦੀ ਕੁਰਕੀ ਲਲਾਮੀ ਹੁੰਦੀ ਮੂਹਰੇ ਸਾਨੂੰ ਹੋਣਾ ਪੈਂਦਾ।
ਹੂੰ
ਪਰ ਇਹ ਗੱਪ ਛੱਪ ਮਾਰ ਕੇ ਹੁਣ ਮੋਦੀ ਹੈ, ਮੋਦੀ ਕਹਿੰਦਾ ਦੋ ਹਜ਼ਾਰ ਚੌਵੀ ਦੇ ਵਿੱਚ ਕਿਸਾਨਾਂ ਦੀ ਦੁੱਗਣੀ ਆਮਦਨ ਕਰ ਦੂੰਗਾ, ਆ ਕਰਤੀ ਦੁੱਗਣੀ ਆਮਦਨ।
ਹੂੰ
ਲਖਬੀਰਪੁਰ ਖੀਰੀ ਦੇ ਵਿੱਚ ਤੁਸੀਂ ਆਪ ਹੀ ਦੇਖਿਆ, ਚਾਰ ਸਾਡੇ ਕਿਸਾਨ ਨੌਜਵਾਨ ਤੇ ਇੱਕ ਸਾਡਾ ਪੱਤਰਕਾਰ ਵੀਰ ਇਸਰ ਮਿਸਰਾ ਟੋਨੀ ਆ ਜਿਹੜਾ, ਉਹਦੇ ਮੁੰਡੇ ਨੇ ਪਿੱਛੇ ਦੀ ਗੱਡੀ ਲਿਆ ਕੇ ਉਹਦੇ ਉੱਤੇ ਚੜਾ ਕੇ ਉਹਨੂੰ ਸ਼ਹੀਦ ਕਰਤਾ।
ਦੇਖਿਆ, ਹਾਂਜੀ ਹਾਂਜੀ ਹੂੰ
ਤੇ ਅੱਜ ਉਹ ਕਿਹਦੇ ਬੁੱਕਲ 'ਚ ਬੈਠਾ?
ਜੀ ਜੀ ਹਾਂ, ਬੜੀ ਮਾੜੀ
ਮੋਦੀ ਦੀ ਬੁੱਕਲ 'ਚ।
ਮੋਦੀ ਦੇ ਵਕਲ
ਕਿਉਂ ਨਹੀਂ ਇਹਨਾਂ ਨੂੰ ਫੜ ਕੇ ਜੇਲ੍ਹ ਦੀਆਂ ਵਿੱਚ ਬੰਦ ਕਰ ਸਕਦੇ? ਜਿਹੜਾ ਉਹਦਾ ਸਿਰੇ ਦਾ ਮੁੰਡਾ ਹੈ ਇਸਰ ਮਿਸਰੀ ਟੋਨੀ ਦਾ, ਉਹਨੂੰ ਕਿਉਂ ਨਹੀਂ ਫੜ ਕੇ ਜੇਲ੍ਹ ਦੇ ਵਿੱਚ ਬੰਦ ਕਰ ਸਕਦੇ? ਇਹ ਸਾਡਾ ਸਿਸਟਮ ਸਾਰਾ ਗੰਦਲ ਗਿਆ। ਤੇ ਪਰ ਅਸੀਂ ਜਿਹੜੀ ਸਾਡੀ ਨੌਜਵਾਨੀ ਹੈ, ਕੁਝ ਚਿੱਟੇ ਦੀ ਭੇਟ ਚੜੀ ਜਾਂਦੀ ਹੈ ਤੇ ਕੁਝ ਬਾਹਰ ਨੂੰ ਦੇਸ਼ਾਂ ਦੇ ਵਿੱਚ ਦੇਸ਼ਾਂ ਦੇ ਵਿੱਚ ਜਾਈ ਹੈ।
ਜਾ ਰਿਹਾ। ਤੇ ਬਾਈ ਜੀ ਫਿਰ ਇਸ ਚੀਜ਼ ਦਾ ਹੱਲ ਤਾਂ ਕੋਈ ਨਾ ਕੋਈ ਆਪਾਂ ਨੂੰ ਲੱਭਣਾ ਪਊਗਾ ਨਾ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਨਹੀਂ ਤਾਂ ਜਿਵੇਂ ਕਹਿੰਦੇ ਅ, ਉੱਤਰ ਕਾਟੋ ਮੈਂ ਚੜਾ, ਇਹ ਬਾਰੀ ਸਿਰ ਕਿਤੇ ਉਹ ਸਰਕਾਰ ਆ ਜਾਂਦੀ, ਕਿਤੇ ਉਹ, ਹੁਣ ਤੀਜੀ ਆਮ ਆਦਮੀ ਪਾਰਟੀ ਵਿੱਚ ਰਲ ਗਈ ਹੈ ਤੇ ਹੁਣ ਇਹਨਾਂ ਦੇ ਬ- ਬਾਰੀ ਸਿਰ ਇਹਨਾਂ ਨੇ ਆਪੋ ਆਪਣੇ ਆਉਂਦੇ ਰਹਿਣਾ। ਪਰ ਇਹਨਾਂ ਦਾ ਕੋਈ ਆਪਾਂ ਦੇਖਿਆ ਜਾਵੇ ਕੋਈ ਨਾ ਕੋਈ ਜਿਹੜਾ ਅ, ਵੀ ਸੁਲਝਾ ਹੋਵੇ, ਕੋਈ ਨਾ ਕੋਈ ਸਰਕਾਰ ਦਾ ਹੋਰ ਬਦਲ ਕੀਤਾ ਜਾ ਸਕਦਾ, ਜਾਂ ਅ, ਇਸੇ ਸਰਕਾਰ ਦੇ ਵਿੱਚ ਤੁਹਾਨੂੰ ਲੱਗਦਾ ਵੀ ਕੋਈ ਬਦਲਾਅ ਕਿਸੇ ਸਰਕਾਰ ਕੋਈ ਕਰ ਸਕਦੀ ਹੈ?
ਦੇਖੋ, ਬਦਲਾਅ ਇਹ ਅਸੀਂ ਤੁਹਾਨੂੰ ਪਹਿਲੀ ਦੱਸ ਹਟੇ ਆ ਵੀ ਚੋਰ ਨਾਲ ਕੁੱਤੀ ਰਲੀ ਵੀ ਹੈ, ਵੀ ਸਰਕਾਰ ਕਿਸੇ ਦੀ ਆ ਜਾਏ, ਜਿੰਨਾ ਚਿਰ ਕੋਈ ਭਗਤ ਸਿੰਘ ਦੀ ਆਵਾਜ਼ ਨਹੀਂ ਬੁਲੰਦ ਹੁੰਦੀ ਵੀ ਹਰੇਕ ਨੂੰ ਬੋਲਣ ਦਾ ਅਧਿਕਾਰ, ਹਰੇਕ ਨੂੰ ਮਤਲਬ ਆਪਦੇ ਹੱਕਾਂ ਦੀ ਖਾਤਰ ਬੋਲਣ ਦਾ ਅਧਿਕਾਰ, ਓਨਾ ਚਿਰ ਇਹ ਸਿਸਟਮ ਐਵੇਂ ਹੀ ਰਹਿਣਾ ਹੈ।
ਰਲੀ ਵੀ ਹੈ।
ਅਸੀਂ ਤਾਂ ਮੰਗ ਕਰਦੇ ਹਾਂ ਵੀ ਜੇ ਕਿਸਾਨ ਮਜ਼ਦੂਰ, ਅਸੀਂ ਤਾਂ ਕਿਸਾਨ ਜਥੇਬੰਦੀ ਨੂੰ ਕਹਿੰਦੇ ਆ ਵੀ ਝੰਡੇ ਦੇ ਥੱਲੇ ਆ ਕੇ ਇਕੱਠੇ ਹੋ ਜਾਣ, ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਨੂੰ ਨੱਥ ਪਾਈ ਜਾਊਗੀ, ਫੇਰ ਇਹਨਾਂ ਨੂੰ ਕੁਛ ਨਾ ਕੁਛ ਸਬਕ ਸਿਖਾਇਆ ਜਾ ਸਕਦਾ ਹੈ।
ਇਹ ਚੱਕਰ ਇਹ ਵੀ ਹੈ ਨਾ ਕਿ ਜਦੋਂ ਹੁਣ ਵੋਟਾਂ ਆਉਂਦੀਆਂ ਨੇ, ਜਿਹੜੇ ਆਪਣੇ ਲੋਕ ਨੇ, ਜ਼ਿਆਦਾਤਰ ਲੋਕਾਂ ਦਾ ਇਹ ਕਸੂਰ ਆ ਵੀ ਉਹ ਥੋੜੇ ਜਿਹੇ ਪੈਸਿਆਂ ਦੀ ਖਾਤਰ, ਥੋੜੇ ਨਸ਼ੇ ਦੀ ਖਾਤਰ ਵਿਕ ਜਾਂਦੇ ਆ। ਹੁਣ ਇਹ ਨਹੀਂ ਪਤਾ ਵੋਟਾਂ ਪਾਉ- ਪਾਉਣੀ ਕਿਸੇ ਨੂੰ ਹੁੰਦੀ ਹੈ, ਪਰ ਬੰਦਾ ਲਾਲਚ ਦੇ ਅਧੀਨ ਆ ਕੇ ਫਿਰ ਕਰਪਟ ਨੇਤਾ ਨੂੰ ਫੇਰ ਵੋਟਾਂ ਪਾ ਕੇ ਉਹ ਫਿਰ ਚੁਣ ਲੈਂਦਾ। ਹੁਣ ਇਹਦਾ ਕਿਵੇਂ ਬਦਲਾਅ ਕੀਤਾ ਜਾ ਸਕੇ?
ਦੇਖੋ, ਇਹ ਲੋਕਾਂ ਨੂੰ ਆਪ ਲਾਬੰਦ ਹੋਣਾ ਚਾਹੀਦਾ, ਲੋਕਾਂ ਨੂੰ ਸਮਝਣੀ ਚਾਹੀਦੀ ਇਹ ਗੱਲ ਵੀ ਜਦੋਂ ਪੰਜ ਸਾਲਾਂ ਤੋਂ ਆਉਂਦੇ ਸੱਥਾਂ ਦੇ ਵਿੱਚ, ਉਦੋਂ ਸਾਡੇ ਨਾਲ ਹੱਥ ਮਿਲਾਉਂਦੇ ਆ, ਲੋਕਾਂ ਨੂੰ ਜੱਫੀਆਂ ਪਾਉਂਦੇ ਆ, ਤੇ ਜਦੋਂ ਇਹ ਪੰਜ ਸਾਲਾਂ ਤੋਂ ਜਿੱਤ ਕੇ ਬੱਜੀ ਮਤਲਬ ਗੱਦੀ ਤੇ ਵਿਰਾਜਮਾਨ ਹੋ ਜਾਂਦੇ ਆ, ਫਿਰ ਇਹ ਅੰਕੜੇ ਕੱਢਦੇ ਆ ਵੀ ਅਕਾਲੀਆਂ ਕੰਨੀ ਕੌਣ ਸੀ, ਕਾਂਗਰਸ ਕੰਨੀ ਕੌਣ ਸੀ, ਆਮ ਵਾਲਿਆਂ ਕੰਨੀ ਕੌਣ ਸੀ, ਫਿਰ ਉਹਨਾਂ ਤੇ ਪਰਚੇ ਦਰਜ ਕਰਾਉਂਦੇ ਆ।
ਹਾਂਜੀ, ਮਿਲਾਉਂਦੇ ਆ। ਹੂੰ
ਪਰਚੇ ਦਰਜ ਕਰਾ ਕੇ ਫਿਰ ਉਹਨਾਂ ਨੂੰ ਮਤਲਬ ਖੱਜਲ ਖੁਆਰੀ ਕਰਾਉਂਦੇ ਆ ਵੋਟਾਂ ਦੇ ਵਿੱਚ, ਜਾਂ ਭਰਾ ਤੇ ਭਰਾ ਨੂੰ ਲੜਾ ਦਿੰਦੇ ਆ। ਉਹ ਇਹੋ ਜਿਹਾ ਕੁਝ ਕਰਦੇ ਆ, ਇਹਨਾਂ ਨੇ ਕਰਨਾ ਹੀ ਹੈ। ਪਰ ਅਸੀਂ ਲੋਕਾਂ ਨੂੰ ਬੜਾ ਸਮਝਾਉਂਦੇ ਆ ਵੀ ਯਾਰ ਲੋਕੋ ਇਕੱਠੇ ਹੋਏ, ਲੋਕੋ ਜਿੰਨਾ ਚਿਰ ਲੋਕ ਦੀ ਆਵਾਜ਼ ਬੁਲੰਦ ਨਹੀਂ ਹੁੰਦੀ, ਆਹ ਸਾਡਾ ਨੌਜਵਾਨ ਨੇ ਪਹਿਲਾਂ ਦੱਸਿਆ ਹੀ ਹੈ, ਓਨਾ ਚਿਰ ਕੋਈ ਇੱਥੇ ਕੁਛ ਨਹੀਂ ਗਾ, ਕਿਉਂਕਿ ਇੱਥੇ ਮਤਲਬ ਗੰਧਲਿਆ ਸਿਸਟਮ ਹੈ, ਜਿੰਨਾ ਚਿਰ ਲੋਕ ਇਕੱਠੇ ਨਹੀਂ ਹੁੰਦੇ, ਲੋਕਾਂ ਦੀ ਆਪਦੀ ਤਾਕਤ ਨਹੀਂ ਇਕੱਠੀ ਹੁੰਦੀ, ਓਨਾ ਚਿਰ ਕੋਈ ਹੱਲ ਨਹੀਂ ਹੈਗਾ।
ਜੀ ਜੀ ਜੀ।